ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Family Vlog ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਆ ਜੀ, ਆਪਾਂ ਤੁਹਾਨੂੰ ਮਠਿਆਈ ਬਣਾਉਣ ਦਾ ਤਰੀਕਾ ਦੱਸਦੇ ਹਾਂ, ਜੋ ਕਿ ਮਾਰਕੀਟ ਦੇ ਵਿੱਚ 1000 ਰੁਪਏ ਕਿੱਲੋ ਮਠਿਆਈ ਮਿਲ ਰਹੀ ਆ ਤੇ ਆਪਾਂ ਇਹ ਘਰੇ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ। ਕਿਸ ਤਰ੍ਹਾਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਜਿਹੜੀਆਂ ਮੈਂ ਚੀਜ਼ਾਂ ਇਹਦੇ ਵਿੱਚ ਪਾਉਣ ਲਈ ਲਈਆਂ, ਉਹ ਤੁਸੀਂ ਦੇਖ ਰਹੇ ਹੋ। ਮੈਂ ਤੁਹਾਨੂੰ ਦੱਸਦੀ ਹਾਂ ਕੀ ਕੀ ਚੀਜ਼ ਆ, ਠੀਕ ਹੈ ਜੀ। ਹਾਂਜੀ, ਆਹ ਆਪਣੇ ਕੋਲੇ ਇੱਕ ਕੌਲੀ ਬੇਸਨ ਆ। ਬੇਸਨ ਕਿਹੜਾ ਹੈਗਾ? ਛੋਲਿਆਂ ਦਾ। ਭੁੱਜੇ ਹੋਏ ਛੋਲਿਆਂ ਨੂੰ ਮੈਕਸੀ ਦੇ ਵਿੱਚ ਪੀਸ ਲੈਣਾ, ਪੀਸ ਕੇ ਇਹਦਾ ਪਾਊਡਰ ਬਣਾ ਲੈਣਾ, ਠੀਕ ਹੈ ਜੀ। ਇੱਕ ਤਰ੍ਹਾਂ ਇਹ ਬੇਸਨ ਬਣ ਕੇ ਰੈਡੀ ਹੋ ਗਿਆ। ਆਹ ਆਪਣੇ ਕੋਲੇ ਨਾਰੀਅਲ ਦਾ ਮੁਰਾਦਾ, ਆਹ ਆਪਣੇ ਕੋਲੇ ਦੇਸੀ ਸ਼ੱਕਰ ਆ ਤੇ ਖੰਡ ਆ ਦੇਸੀ ਜੀ। ਜੇ ਆਪਾਂ ਇਹਦੀ ਥਾਂ ਤੇ ਸ਼ੱਕਰ ਪਾਉਣਾ ਚਾਹੁੰਦੇ, ਸ਼ੱਕਰ ਪਾ ਲਓ, ਪਰ ਸ਼ੱਕਰ ਜਦੋਂ ਆਪਾਂ ਆਹ ਵਾਲਾ ਸੁੱਕਾ ਦੁੱਧ ਪਾਉਂਦੇ ਆ ਹਨਾ, ਇਹਦੇ ਨਾਲ ਫਿਰ ਜਿਹੜਾ ਆਹ ਵਾਲਾ ਤੁਸੀਂ ਇੱਥੇ ਸ਼ੱਕਰ ਪਾਓਗੇ, ਫਿਰ ਉਹ ਸੈੱਟ ਨਹੀਂ ਰਹਿੰਦੀ ਗੀ। ਤੁਸੀਂ ਇੱਥੇ ਸ਼ੱਕਰ ਦੇ ਨਾਲ, ਇਹਦੇ ਨਾਲ ਸੁੱਕੇ ਦੁੱਧ ਦੇ ਨਾਲ ਇਹ ਜਿਹੜੀ ਹੈਗੀ ਆ ਦੇਸੀ ਸ਼ੱਕਰ ਹੀ ਪਾਉਣੀ ਆ। ਦੇਸੀ ਸ਼ੱਕਰ ਜੇ ਤੁਹਾਡੇ ਕੋਲੇ ਨਾ ਵੀ ਹੋਈ, ਤੁਸੀਂ ਕੌਲੀ ਦੂਜੀ ਖੰਡ ਦੀ ਲੈ ਕੇ ਉਹਨੂੰ ਮੈਕਸੀ ਦੇ ਵਿੱਚ ਪੀਸ ਲਿਓ, ਠੀਕ ਹੈ ਜੀ। ਆਹ ਆਪਣੇ ਕੋਲੇ ਮਿਲਕ ਪਾਊਡਰ ਆ, ਸੁੱਕਾ ਦੁੱਧ ਆ, ਆਹ ਆਪਣੇ ਕੋਲੇ ਦੂਸਰਾ ਦੁੱਧ ਆ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ, ਆਪਣੇ ਕੋਲੇ ਫਰੂਟ ਕਲਰ ਆ, ਠੀਕ ਹੈ ਜੀ, ਫਰੂਟ ਕਲਰ ਆ। ਹਾਂਜੀ, ਆਹ ਆਪਣੇ ਕੋਲੇ ਫੂਡ ਕਲਰ ਆ ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਨਾ ਤੇ ਮਿਕਸ ਕਰਾਂਗੇ। ਇਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਬਾਅਦ ਵਿੱਚ ਕਦੋਂ ਮਿਕਸ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਕੀ ਚੀਜ਼ ਪਾਉਣੀ ਆ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਬਾਉਲ ਦੇ ਵਿੱਚ, ਜਿਹੜੀ ਇੱਕ ਬਾਉਲ ਆ, ਇਹਨੂੰ ਡੋਂਗੇ ਦੇ ਵਿੱਚ ਆਪਾਂ ਪਾ ਲੈਣਾ ਬੇਸਨ ਨੂੰ। ਆਪਾਂ ਡੋਂਗੇ ਦੇ ਵਿੱਚ ਇੱਕ ਕੌਲੀ ਬੇਸਨ ਦੀ ਪਾ ਲਈ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਿਹੜਾ ਆਪਾਂ ਹੈਗਾ ਗਾ ਆਪਣਾ ਸੁੱਕਾ ਦੁੱਧ, ਸੁੱਕਾ ਪਾਊਡਰ, ਠੀਕ ਹੈ ਜੀ, ਦੁੱਧ ਦਾ ਇਹ ਪਾ ਲੈਣਾ, ਮਿਲਕ ਪਾਊਡਰ ਬੋਲਦੇ ਆ, ਇਹਨੂੰ ਵੀ ਪਾ ਲੈਣਾ ਇਹਦੇ ਵਿੱਚ ਹੀ। ਇਸ ਤਰ੍ਹਾਂ ਬਹੁਤ ਸੋਹਣੀ ਮਠਿਆਈ ਬਣ ਕੇ ਘਰੇ ਆਪਾਂ ਰੈਡੀ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਪਾ ਲਿਆ। ਇਸ ਤੋਂ ਬਾਅਦ ਆਪਾਂ ਪਾਉਣਾ ਇਹਦੇ ਵਿੱਚ ਜਿਹੜਾ ਆਪਣਾ ਫੂਡ, ਇਹਨੂੰ ਆਪਾਂ ਦੁੱਧ ਦੇ ਵਿੱਚ ਮਿਕਸ ਕਰ ਲੈਣਾ, ਠੀਕ ਹੈ ਜੀ। ਦੁੱਧ ਦੇ ਵਿੱਚ ਮਿਕਸ ਕਰਾਂਗੇ। ਇਹਦੇ ਵਿੱਚ ਹੁਣ ਆਪਾਂ ਦੁੱਧ ਪਾਉਂਦੇ ਆ ਥੋੜਾ ਜਿਹਾ, ਜਿੰਨਾ ਆਪਾਂ ਨੂੰ ਦੁੱਧ ਇਹਦੇ ਵਿੱਚ ਜ਼ਰੂਰਤ ਹੋਊਗੀ ਓਨਾ ਆਪਾਂ ਪਾ ਲਾਂਗੇ। ਤੇ ਜਿਹੜੀ ਆਹ ਖੰਡ ਆ, ਇਹ ਵੀ ਆਪਾਂ ਵਿੱਚ ਪਾ ਲੈਣੀ ਆ ਇਹਦੇ, ਠੀਕ ਹੈ ਜੀ। ਹਾਂਜੀ, ਇਹ ਖੰਡ ਆ ਜਿਹੜੀ, ਇਹ ਵੀ ਆਪਾਂ ਵਿੱਚ ਪਾ ਲੈਣੀ ਆ। ਸੁੱਕਾ ਦੁੱਧ ਪਾ ਲਿਆ, ਖੰਡ ਪਾ ਲਈ, ਬੇਸਨ, ਛੋਲਿਆਂ ਦੇ ਭੁੱਜੇ ਹੋਏ ਛੋਲਿਆਂ ਦਾ ਬੇਸਨ ਪਾ ਲਿਆ। ਤਿੰਨ ਚੀਜ਼ਾਂ ਹੋ ਗਈਆਂ ਜੀ। ਹੁਣ ਆਪਣੇ ਕੋਲੇ ਆ ਜਿਹੜਾ ਹੈਗਾ ਫੂਡ ਕਲਰ ਆਪਾਂ ਕੌਲੀ ਦੇ ਵਿੱਚ ਪਾ ਲਿਆ ਤੇ ਇਹ ਫੂਡ ਕਲਰ ਬਹੁਤ ਤਰ੍ਹਾਂ ਦਾ ਮਿਲਦਾ ਹੈਗਾ, ਜਿਸ ਕਲਰ ਦਾ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਆ ਜਿਹੜਾ ਨਾ ਉਹ ਮਿਕਸ ਕਰ ਲੈਣਾ, ਠੀਕ ਹੈ ਜੀ। ਦੁੱਧ ਪਾ ਕੇ ਇਹਨੂੰ ਕਲਰ ਆ ਜਾਊਗਾ ਇਹਦਾ। ਆ ਦੇਖੋ ਜੀ, ਇਹ ਵਾਲਾ ਕਲਰ ਆ ਗਿਆ ਇਹਦਾ। ਦੁੱਧ ਦੇ ਵਿੱਚ ਹੀ ਮਿਕਸ ਕਰਕੇ ਪਾਇਓ, ਠੀਕ ਹੈ, ਉਸ ਤਰ੍ਹਾਂ ਨਹੀਂ ਪਾਉਣਾ ਤੁਸੀਂ, ਦੁੱਧ ਦੇ ਵਿੱਚ ਮਿਕਸ। ਇਸ ਤੇ ਤੁਸੀਂ ਯੈਲੋ ਕਲਰ ਵੀ ਪਾ ਸਕਦੇ ਆ, ਇਹ ਜਿਹੜਾ ਰੈੱਡ ਕਲਰ ਇਹ ਵੀ ਪਾ ਸਕਦੇ ਹੋ, ਤੁਹਾਨੂੰ ਪਸੰਦ ਆ ਉਹ ਕਲਰ ਕਰ ਲਿਓ, ਹਨਾ। ਵੈਸੇ ਇਹ ਰੈੱਡ ਦੀ ਤੇ ਪੀਲੇ ਕਲਰ 'ਚ ਹੀ ਸੋਹਣੀ ਲੱਗੂਗੀ ਮਠਿਆਈ। ਤੇ ਜਿਹੜਾ ਨਾਰੀਅਲ ਦਾ ਬੁਰਾਦਾ ਇਹ ਵੀ ਆਪਾਂ ਦੱਸਦੇ ਆ ਬਾਅਦ 'ਚ ਇਹ ਕਿਵੇਂ ਯੂਜ਼ ਕਰਨਾ। ਹੁਣ ਤੁਸੀਂ ਕੀ ਕਰਨਾ, ਇਹਦੇ ਵਿੱਚ ਇਹ ਪਾ ਕੇ ਵੀਰੇ ਇੱਥੇ ਜਿਹੜਾ ਤੁਸੀਂ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦੀ ਆ, ਬਦਾਮ, ਕਾਜੂ, ਹਨਾ, ਇਹ ਵੀ ਪਾ ਸਕਦੇ ਹੋ। ਉਹ ਮੈਂ ਪਾਊਡਰ ਬਣਾਇਆ ਹੋਇਆ, ਪਾਊਡਰ ਹੀ ਪਾਉਂਗੀ, ਉਸ ਤਰ੍ਹਾਂ ਕੋਈ ਨਹੀਂ ਖਾਂਦਾ, ਠੀਕ ਹੈ ਜੀ। ਪਾਊਡਰ ਆਪਾਂ ਇਹਦੇ ਵਿੱਚ ਜਿਹੜਾ ਮਿਕਸ ਕਰ ਲਵਾਂਗੇ ਫਿਰ। ਆਹ ਲਓ ਜੀ, ਹੁਣ ਆਪਾਂ ਦੁੱਧ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਆਪਾਂ ਮਿਕਸ ਕਰਦੇ ਹਾਂ। ਸਭ ਤੋਂ ਪਹਿਲਾਂ ਇਹਨੂੰ ਥੋੜਾ ਜਿਹਾ ਹਿਲਾ ਲਓ ਆਪਾਂ, ਵਿੱਚ ਜਿਹੜਾ ਸੁੱਕਾ ਦੁੱਧ ਆ ਤੇ ਖੰਡ ਆ ਗਈ, ਉਹ ਜਿਹੜੀ ਭੁੱਜੇ ਹੋਏ ਛੋਲਿਆਂ ਦੇ ਵਿੱਚ ਮੈਚ ਹੋ ਜੂਗੀ। ਇਸ ਆ ਲਓ ਜੀ, ਇਹ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਇਹ ਚੀਜ਼ ਮਿਲਾਉਂਦੇ ਆ ਤੇ ਇਹਦੇ ਨਾਲ ਆਪਾਂ ਇੱਕ ਤਰ੍ਹਾਂ ਦਾ ਆਟਾ ਜਿਹਾ ਗੁੱਧ ਕੇ ਤਿਆਰ ਕਰ ਲਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਹੌਲੀ ਹੌਲੀ ਹਿਲਾਉਂਦੇ ਜਾਣਾ। ਇਹ ਨਾ ਹੋਵੇ ਵੀ ਤੁਸੀਂ ਜ਼ਿਆਦਾ ਪਤਲਾ ਕਰ ਲਓ ਤੇ ਮੁੜ ਕੇ ਤੁਹਾਡੇ ਕੋਲੇ ਮਟੀਰੀਅਲ ਥੋੜਾ ਹੋਵੇ, ਹਨਾ, ਇਹ ਚੀਜ਼ ਦਾ ਧਿਆਨ ਰੱਖਿਓ। ਇਹਨੂੰ ਮਿਕਸ ਕਰਨਾ ਇਸ ਤਰ੍ਹਾਂ। ਬਿਨਾਂ ਗੈਸ ਜਗਾਏ ਘਰੇ ਮਠਿਆਈ ਤਿਆਰ ਹੋ ਜਾਂਦੀ ਹੈ ਇਹ। ਇਹ ਹੋ ਗਿਆ। ਥੋੜਾ ਜਿਹਾ ਹੋਰ ਪਊਗਾ ਆਪਣੇ ਕੋਲੇ, ਇੰਨਾ ਕੁ ਆਪਾਂ ਨੂੰ ਜਿਹੜਾ ਹੈਗਾ ਇਹ ਚਾਹੀਦਾ ਹੀ ਆ ਗਾੜਾ, ਠੀਕ ਹੈ ਜੀ। ਇਸ ਤਰ੍ਹਾਂ ਆਹ ਲਓ ਜੀ, ਇਹ ਸਾਰਾ ਪੈ ਜੂ ਲਗਭਗ। ਅੱਗੇ ਹੌਲੀ ਹੌਲੀ ਆਸਤੇ ਆਸਤੇ ਹੱਥ ਦੇ ਨਾਲ ਪੋਲਾ ਪੋਲਾ ਹਿਲਾਉਂਦੇ ਰਹਿਣਾ ਇਸ ਤਰ੍ਹਾਂ। ਇਹਨੂੰ ਵਿੱਚ ਮਿਲਾ ਕੇ ਇਸ ਤਰ੍ਹਾਂ ਚਮਚੇ ਦੀ ਇਹਦੇ ਨਾਲ ਬੈਕ ਸਾਈਡ ਦੇ ਨਾਲ ਇਸ ਤਰ੍ਹਾਂ ਹਿਲਾਉਂਦੇ ਜਾਣਾ, ਜਿਸ ਤਰ੍ਹਾਂ ਆਪਾਂ ਥੇਲੀ ਦੇ ਨਾਲ ਮੱਕੀ ਦਾ ਆਟਾ ਮਲਦੇ ਹੁੰਦੇ ਆ ਨਾ, ਉਸ ਤਰ੍ਹਾਂ। ਇੰਨੇ ਕੁ ਦੁੱਧ ਦੇ ਵਿੱਚ ਹੀ ਸਾਰਾ ਜਿਹੜਾ ਬਣ ਕੇ ਮਟੀਰੀਅਲ ਰੈਡੀ ਹੋ ਜਾਣਾ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਜੀ। ਆਪਾਂ ਇਹਦੇ ਵਿੱਚ ਕਾਜੂ ਵੀ ਪਾ ਸਕਦੇ ਹਾਂ। ਕਾਜੂ, ਮਗਜ਼, ਬਦਾਮ, ਤਿੰਨੇ ਚੀਜ਼ਾਂ ਪਾ ਕੇ ਰੈਡੀ ਕਰਿਓ। ਆਪਾਂ ਪਾਊਡਰ ਪਾਵਾਂਗੇ, ਠੀਕ ਹੈ, ਸਾਫ਼ ਤੇ ਨਹੀਂ ਪਾਉਂਦੇ, ਪਾਊਡਰ ਪਾਵਾਂਗੇ ਹੁਣ। ਹਾਂਜੀ, ਆਹ ਆਪਾਂ ਬਦਾਮ ਵੀ ਤੁਹਾਨੂੰ ਦਿਸਦੇ ਹੋਣੇ ਆ, ਥੋੜੇ ਜਿਹੇ ਨਾ ਬਰੀਕ ਘੱਟ ਕੀਤੇ ਮੈਂ, ਥੋੜਾ ਜਿਹਾ ਉੱਦਾਂ ਰੱਖ ਲਿਆ। ਇਹ ਵੀ ਆਪਾਂ ਪਾ ਲਏ ਵਿੱਚ। ਲਓ ਜੀ, ਇਹ ਇੱਕ ਤਰ੍ਹਾਂ ਦਾ ਆਟਾ ਜਿਹਾ ਬਣ ਕੇ ਰੈਡੀ ਹੋ ਗਿਆ, ਪੇਸਟ, ਹਨਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਇਹਦਾ ਕੀ ਕਰਨਾ ਆਪਾਂ। ਆਹ ਲਓ ਜੀ, ਹੁਣ ਆਪਾਂ ਕੀ ਕਰਨਾ ਵੀਰੇ, ਇਹ ਆਪਣੇ ਕੋਲੇ ਨਾਰੀਅਲ ਦਾ ਬੁਰਾਦਾ ਇਹ ਰੱਖ ਲਿਆ ਆਪਾਂ। ਜਿਵੇਂ ਆਪਾਂ ਲੱਡੂ ਵੱਟਦੇ ਹੁੰਦੇ ਆ ਨਾ, ਉਸ ਲੋਟ ਇਹਨਾਂ ਨੂੰ ਵੱਟ ਕੇ ਬੇਸਨ ਦੇ ਪੇੜੇ ਬਣ ਕੇ ਰੈਡੀ ਹੋ ਜਾਣਗੇ ਇਹ। ਆਹ ਲਓ ਜੀ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਮੈਂ ਸਾਰੇ ਬਣਾ ਲੈਂਦੀ ਆ, ਬਸ ਤੁਹਾਡੇ ਸਾਹਮਣੇ ਆ, ਹਨਾ। ਇਸ ਤਰ੍ਹਾਂ।
ਹਾਂਜੀ, ਹੁਣ ਬੇਸਨ ਦੇ ਮੈਂ ਜਿਹੜੇ ਸੀਗੇ ਲੱਡੂ ਬਣਾ ਕੇ ਇੱਕ ਤਰ੍ਹਾਂ ਤਿਆਰ ਕਰ ਲਏ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ, ਇਸ ਨਾਰੀਅਲ ਦਾ ਜਿਹੜਾ ਆਪਣੇ ਕੋਲੇ ਉਹ ਹੈਗਾ, ਇਹਦੇ ਵਿੱਚ ਲਗਾ ਕੇ ਇਸ ਤਰ੍ਹਾਂ। ਬਹੁਤ ਸੋਹਣੀ ਸਸਤੇ ਤੇ ਸੌਖੇ ਤਰੀਕੇ ਦੇ ਨਾਲ ਮਠਿਆਈ ਘਰੇ ਵਾ ਕੇ, ਸਸਤਾ ਤਾਂ ਨਹੀਂ ਗਾ ਕਹਿ ਸਕਦੇ ਆਪਾਂ, ਠੀਕ ਹੈ ਜੀ। ਬਹੁਤ ਵਧੀਆ ਮਠਿਆਈ ਬਣ ਕੇ ਰੈਡੀ ਹੋ ਜਾਂਦੀ ਹੈ। ਬਾਜ਼ਾਰਾਂ ਦੇ ਵਿੱਚ ਆਪਾਂ ਮਿਲਾਵਟ ਵਾਲੀ ਚੀਜ਼ ਖਾਂਦੇ ਆ ਹਨਾ, ਉਹਦੇ ਖਾਣ ਨਾਲੋਂ ਇਹੋ ਜਿਹੀ ਚੀਜ਼ ਜੇ ਤੁਸੀਂ ਆਪਣੇ ਘਰੇ ਬਣਾ ਕੇ ਰੈਡੀ ਕਰੋ ਤਾਂ ਵਧੀਆ ਗਾ, ਠੀਕ ਹੈ ਜੀ। ਆਹ ਲਓ ਜੀ। ਹਾਂਜੀ, ਆਹ ਦੇਖੋ, ਇਹ ਬਣ ਕੇ ਆਪਣੇ ਰੈਡੀ ਹੋ ਗਏ। ਘਰ ਦੇ ਵਿੱਚ ਕੋਈ ਆਪਣਾ ਗੈਸਟ ਆ ਗਿਆ ਤੁਰੰਤ, ਫਿਰ ਆਪਾਂ ਨੂੰ ਕੋਈ ਚੀਜ਼ ਬਣਾਉਣੀ ਹੋਵੇ ਤਾਂ ਇਸ ਤਰ੍ਹਾਂ ਦੀ ਤੁਸੀਂ ਚੀਜ਼ ਬਣਾ ਕੇ ਰੈਡੀ ਕਰ ਸਕਦੇ ਹੋ। ਇੱਧਰ ਮੈਂ ਤੁਹਾਨੂੰ ਰੱਖ ਦਿੱਤੀ ਹੈ, ਇੱਧਰ ਮੈਂ ਬਣਾ ਕੇ ਰੱਖ ਲਈ ਇੱਕ ਪਲੇਟ, ਠੀਕ ਹੈ ਜੀ। ਇਹ ਤੁਸੀਂ ਇਸ ਤਰ੍ਹਾਂ ਆਪਣੇ ਘਰੇ ਸੌਖੇ ਤਰੀਕੇ ਦੇ ਨਾਲ ਬਣਾ ਕੇ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।